ਹਾਂਜੀ, ਐਸਕੇ ਬ੍ਰਾਂਡ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਆਏ ਨੇ ਜੀ। ਐਸਕੇ ਬ੍ਰਾਂਡ ਦੇ ਸਭ ਤੋਂ ਵੱਡਾ ਬ੍ਰਾਂਡ ਹੈ ਜੀ S K brand. All over pure ਪਸ਼ਮੀਨੇ ਦਾ ਸੂਟ ਆਇਆ ਜੀ, ਡਿਜੀਟਲ ਪ੍ਰਿੰਟ ਪਿਓਰ ਪਸ਼ਮੀਨੇ ਦਾ ਆਲ ਓਵਰ ਸੂਟ। ਰੰਗ ਆਉਣਗੇ ਤਿੰਨ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਐਸਕੇ ਬ੍ਰਾਂਡ ਦਾ ਜੀ, ਪਹਿਲਾਂ ਸਟੈਂਪ ਚੈੱਕ ਕਰ ਲਓ। ਐਸਕੇ ਬ੍ਰਾਂਡ ਦਾ ਜੀ ਪਿਓਰ ਪਸ਼ਮੀਨਾ ਸੂਟ ਹੈ ਜਿਹੜਾ ਬਾਜ਼ਾਰ ਦੇ ਵਿੱਚ ਤੇਰਾਂ ਸੌ ਰੁਪਏ ਦਾ। ਬਹੁਤ ਵੱਡੀ ਆਫਰ ਦੇ ਨਾਲ ਸੂਟ ਲੈ ਕੇ ਆਏ ਜੀ ਅਲੀਸ਼ੇਰ ਸ਼ੋਰੂਮ ਭੀਖੀ। ਜਲਦੀ ਜਲਦੀ ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਕਲਰ ਤਿੰਨ ਨੇ ਆਪਣੇ ਕੋਲ, ਕਲਰ ਦੇਖੀ ਚਲੋ, ਬੁੱਕ ਕਰਾਈ ਚਲੋ, ਸਕਰੀਨਸ਼ਾਟ ਲੈ ਕੇ ਆਰਡਰ ਭੇਜ ਦਿਓ ਸਾਨੂੰ WhatsApp ਤੇ। ਸਕਰੀਨਸ਼ਾਟ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ ਜੀ, ਜਲਦੀ ਜਲਦੀ। ਐਸਕੇ ਬ੍ਰਾਂਡ ਦਾ ਜੀ ਪਿਓਰ ਪਸ਼ਮੀਨਾ ਸੂਟ ਹੈ, ਡਿਜੀਟਲ ਪ੍ਰਿੰਟ, ਤਿੰਨ ਰੰਗ ਨੇ। ਇਹ ਤੇਰਾਂ ਸੌ ਰੁਪਏ ਵਾਲਾ ਸੂਟ ਮਿਲੂਗਾ ਛੇ ਸੌ ਪੰਜਾਹ ਰੁਪਏ ਵਿੱਚ, ਤਿੰਨ ਰੰਗ ਨੇ ਜੀ, ਪਿਓਰ ਪਸ਼ਮੀਨਾ, ਸ਼ਿਪਿੰਗ ਚਾਰਜ ਪਰ ਸੂਟ ਪੰਜਾਹ ਰੁਪਏ। ਬਹੁਤ ਵਧੀਆ ਕੁਆਲਿਟੀ ਦਾ ਸੂਟ ਹੈ ਜੀ। ਤੇਰਾਂ ਸੌ ਰੁਪਏ ਦਾ ਸੂਟ ਹੈ ਜਿਹੜਾ ਪਿਓਰ ਪਸ਼ਮੀਨਾ ਦਾ, ਹੁਣ ਮਿਲੂਗਾ ਛੇ ਸੌ ਪੰਜਾਹ ਰੁਪਏ ਦੇ ਵਿੱਚ। ਇਹ ਅਲੀਸ਼ੇਰ ਸ਼ੋਰੂਮ ਭੀਖੀ ਤੇ ਆਫਰ ਲੱਗੀ ਹੋਈ ਹੈ ਜੀ ਸਰਦੀਆਂ ਸੂਟਾਂ ਦੇ। ਜਲਦੀ ਜਲਦੀ ਵਿਜ਼ਿਟ ਕਰ ਲਓ ਜਾਂ ਆਰਡਰ ਬੁੱਕ ਕਰਾ ਲਓ। ਛੇ ਸੌ ਪੰਜਾਹ ਰੁਪਏ ਦਾ ਪਿਓਰ ਪਸ਼ਮੀਨਾ ਸੂਟ ਪੰਜ ਮੀਟਰ ਐਸਕੇ ਬ੍ਰਾਂਡ ਦਾ ਜੀ। ਰੰਗ ਆਉਣਗੇ ਤਿੰਨ ਰੰਗ, ਦੇਖੀ ਚਲੋ, ਬੁੱਕ ਕਰਾਈ ਚਲੋ। ਜਿਵੇਂ ਕਿ ਪਿੰਕ ਟੋਨ ਤੇ ਆ ਗਿਆ ਜੀ, ਬਹੁਤ ਵਧੀਆ ਕਲਰ ਨੇ, ਪਿਓਰ ਪਸ਼ਮੀਨਾ, ਫੁੱਲ ਗਰੰਟਡ ਕੱਪੜਾ, ਆਲ ਓਵਰ ਸੂਟ ਪੰਜ ਮੀਟਰ। ਲਓ ਜੀ, ਨੈਕਸਟ ਆ ਗਿਆ ਗ੍ਰੀਨ ਮਹਿੰਦੀ ਕਲਰ ਦੇ, ਬਹੁਤ ਸੋਹਣੇ ਸੋਹਣੇ ਰੰਗ ਆਏ ਨੇ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ, ਸਕਰੀਨਸ਼ਾਟ ਲਈ ਚਲੋ। ਸਟਾਕ ਹੈ ਜਿਹੜਾ ਇਹਦਾ ਬਹੁਤ ਵਧੀਆ ਆਇਆ ਜੀ ਆਪਣੇ ਕੋਲ। ਪੰਜ ਮੀਟਰ ਸੂਟ ਆ ਛੇ ਸੌ ਪੰਜਾਹ ਰੁਪਏ ਦਾ, ਇਹ ਤੇਰਾਂ ਸੌ ਰੁਪਏ ਦਾ ਸੂਟ ਹੈ ਜੀ ਐਸਕੇ ਬ੍ਰਾਂਡ ਦਾ, ਆਲੀਆ ਨੰਬਰ। ਲਓ ਜੀ, ਟਰਾਈ ਕਰ ਸਕਦੇ ਹੋ। ਰੇਟ ਆਲੀਆ ਨੰਬਰ ਤੇਰਾਂ ਸੌ ਦਾ ਸੂਟ ਹੈ ਜਿਹੜਾ ਛੇ ਸੌ ਪੰਜਾਹ ਦਾ ਅਲੀ ਅਲੀਸ਼ੇਰ ਸ਼ੋਰੂਮ ਭੀਖੀ ਦੇਊ। ਜਲਦੀ ਜਲਦੀ ਬੁੱਕ ਕਰਾ ਲਓ।